canada ਦੀ ਜ਼ਿੰਦਗੀ ਇੰਨੇ ਰੁਝੇਵਿਆਂ ਦੇ ਨਾਲ ਭਰੀ ਹੋਈ ਆਗੀ ਕਿ ਹਰੇਕ ਬੰਦਾ ਸੋਚਦਾ, ਯਾਰ ਮੈਨੂੰ ਫ੍ਰੀ ਟਾਈਮ ਕਿਵੇਂ ਮਿਲੂਗਾ? ਪਰ ਇਹ ਫ੍ਰੀ ਟਾਈਮ ਤੁਹਾਨੂੰ ਕਦੇ ਨਹੀਂ ਮਿਲਦਾ, ਕਿਉਂਕਿ ਤੁਸੀਂ 7 ਡੇਜ਼ ਵਰਕਿੰਗ ਹੁੰਦੇ ਹੋਗੇ, ਜੌਬ ਕਰਦੇ ਹੁੰਦੇ ਹੋਗੇ। ਸਵੇਰੇ ਤੁਹਾਡੀ ਜੌਬ ਸਟਾਰਟ ਹੁੰਦੀ ਆ ਤੇ ਸ਼ਾਮ ਨੂੰ ਤੁਹਾਡੀ ਖਤਮ ਹੁੰਦੀ ਆ, ਤੇ ਸ਼ਾਮ ਨੂੰ ਆ ਕੇ ਤੁਹਾਡੇ ਘਰ ਦੀ ਜੌਬ ਸਟਾਰਟ ਹੋ ਜਾਂਦੀ ਆ, ਜਿਵੇਂ ਤੁਹਾਡੇ ਵਾਈਫ ਨੇ ਰੋਟੀ ਬਣਾਉਣੀ ਹੁੰਦੀ ਆ ਤੇ ਬੰਦੇ ਨੇ ਹੋਰ ਕੰਮ ਕਾਰ ਕਰਨੇ ਹੁੰਦੇ ਆ। ਐਦਾਂ ਦੀ ਜ਼ਿੰਦਗੀ ਦੇ ਵਿੱਚ ਜਦੋਂ ਤੁਹਾਡੇ ਘਰ ਇੱਕ ਨਵਾਂ ਜੀ ਆਉਂਦਾ, ਇੱਕ ਬੱਚਾ ਪੈਦਾ ਹੁੰਦਾ ਗਾ, ਫਿਰ ਬੱਚੇ ਦੀ ਰਿਸਪੌਂਸਿਬਿਲਟੀ ਵੀ ਵੱਧ ਜਾਂਦੀ ਹੈਗੀ। ਸੋ ਜਦੋਂ ਬੱਚੇ ਦੀ ਰਿਸਪੌਂਸਿਬਿਲਟੀ ਵੱਧ ਜਾਂਦੀ ਆ, ਇੰਡੀਆ ਦੇ ਵਿੱਚ ਤਾਂ ਇੱਦਾਂ ਹੁੰਦਾ ਗਾ ਵੀ ਚਲੋ ਘਰ ਪਰਿਵਾਰ ਦੇ ਵਿੱਚ ਇੰਨੇ ਜੀ ਹੁੰਦੇ ਆ, ਤੁਹਾਡਾ ਬੱਚਾ ਉੱਦਾਂ ਪਲ ਜਾਂਦਾ। ਪਰ canada ਦੇ ਵਿੱਚ ਬੱਚਾ ਪਾਲਣਾ ਬਹੁਤ ਔਖਾ ਗਾ, ਜਦੋਂ ਵੀ ਤੁਸੀਂ ਮਤਲਬ ਕਿ ਐਜ਼ ਏ ਹਸਬੈਂਡ ਵਾਈਫ ਕੰਮ ਕਰਦੇ ਹੋ। ਇਹਦੇ ਲਈ ਕੀ ਆ ਕਿ ਇੱਥੇ ਤੁਹਾਨੂੰ ਬੱਚੇ ਨੂੰ ਡੇ ਕੇਅਰ ਦੇ ਵਿੱਚ ਛੱਡਣਾ ਪੈਂਦਾ ਗਾ, ਫਿਰ ਡੇ ਕੇਅਰ ਦੀਆਂ ਫੀਸਾਂ ਹੁੰਦੀਆਂ ਨੇ, ਉਹ ਤੁਹਾਨੂੰ ਪੇ ਕਰਨੀਆਂ ਪੈਂਦੀਆਂ ਨੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਸਾਰਾ ਟੌਪਿਕ ਕਵਰ ਕਰਨਾ ਗਾ ਕਿ ਜਦੋਂ ਤੁਹਾਡਾ canada ਦੇ ਵਿੱਚ ਬੱਚਾ ਹੁੰਦਾ ਗਾ, ਤਾਂ ਉਹ ਬੱਚੇ ਦੀ ਦੇਖਭਾਲ ਦੇ ਲਈ ਤੁਸੀਂ ਡੇ ਕੇਅਰ ਦੇ ਵਿੱਚ ਜੇ ਬੱਚੇ ਨੂੰ ਛੱਡਣਾ ਤਾਂ ਤੁਹਾਨੂੰ ਕਿੰਨੇ ਚਾਰਜਿਸ ਦੇਣੇ ਪੈਂਦੇ ਨੇਗੇ, ਗੌਰਮੈਂਟ ਦੀ ਸਬਸਿਡੀ ਦਾ ਕੀ ਪ੍ਰੋਗਰਾਮ ਆ। ਤੇ ਸਭ ਤੋਂ ਵੱਡਾ ਕੁਐਸਚਨ ਇਹ ਪੁੱਛਿਆ ਜਾਂਦਾ ਗਾ ਵੀ ਜਦੋਂ ਕੋਈ ਪੇਰੈਂਟਸ ਵਿਜ਼ਟਰ ਵੀਜ਼ੇ 'ਤੇ ਇੱਥੇ ਆਉਂਦੇ ਆ ਜਾਂ ਕੋਈ ਸਟੱਡੀ ਵੀਜ਼ੇ 'ਤੇ ਆ ਜਾਂ ਕੋਈ ਵਰਕ ਪਰਮਿਟ 'ਤੇ ਆ, ਉਹਨਾਂ ਦਾ ਇੱਥੇ ਬੱਚਾ ਹੋ ਜਾਂਦਾ ਗਾ, ਉਸ ਤੋਂ ਬਾਅਦ ਜੇਕਰ ਮਾਂ ਪਿਓ ਇੱਥੇ ਪੱਕੇ ਨਹੀਂ ਹੁੰਦੇ, ਮਾਂ ਪਿਓ ਨੂੰ ਕਿਸੇ ਕਾਰਨ ਕਰਕੇ ਵਾਪਸ ਮੁੜਨਾ ਪੈਂਦਾ ਗਾ, ਤੇ ਬੱਚਾ ਜਿਹੜਾ ਇੱਥੇ ਸਿਟੀਜ਼ਨ ਹੁੰਦਾ ਤੇ ਉਹਦਾ ਕੀ ਬਣਦਾ ਗਾ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੂਗੀ ਤੇ ਕਾਫੀ ਚੀਜ਼ਾਂ ਤੁਹਾਨੂੰ ਸਿੱਖਣ ਨੂੰ ਮਿਲਣਗੀਆਂ। ਸੋ ਉਸ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸਾਡਾ ਇੰਸਟਾਗ੍ਰਾਮ ਪੇਜ ਹੈਗਾ ਸਿੱਧੂ ਕਪਲ ਪੇਜ, ਉਹਨੂੰ ਵੀ ਤੁਸੀਂ follow ਕਰ ਸਕਦੇ ਹੋ।
canada ਦੇ ਵਿੱਚ ਪੇਰੈਂਟਸ ਦੀਆਂ ਮਜਬੂਰੀਆਂ ਬਹੁਤ ਹੁੰਦੀਆਂ ਵਾ, ਤੇ ਜੇ ਆਪਾਂ ਇੱਥੇ ਦੀ ਗੱਲ ਕਰੀਏ ਸਕੂਲਿੰਗ ਦੀ, ਤਾਂ ਆਪਾਂ ਬੱਚੇ ਨੂੰ 5 ਜਾਂ 6 ਸਾਲ ਦੇ ਨੂੰ ਹੀ ਸਕੂਲ ਦੇ ਵਿੱਚ ਉਹਦੀ ਐਡਮਿਸ਼ਨ ਕਰਵਾ ਸਕਦੇ ਹੁੰਦੇ ਆ। ਉਹਦੇ ਤੋਂ ਪਹਿਲਾਂ ਪੋਸੀਬਲ ਵੀ ਨਹੀਂ ਹੁੰਦਾ ਇੱਥੇ, ਕਿਉਂਕਿ ਖਰਚੇ ਇੰਨੇ ਹੁੰਦੇ ਆ ਕਿ ਮਾਂ ਜਿਹੜੀ ਆ ਉਹ ਘਰੇ ਬੈਠੀ ਆਵੇ। ਸੋ ਦੋਨੋਂ ਮਦਰ ਫਾਦਰ ਨੂੰ ਘਰ ਚਲਾਉਣ ਦੇ ਲਈ ਕੰਮ ਕਰਨਾ ਪੈਂਦਾ ਵਾ। ਸੋ ਉਹਨਾਂ ਨੂੰ ਹੁੰਦਾ ਵਾ ਕਿ ਹੁਣ ਸਾਡੇ ਕੋਲ ਸਾਡੇ ਪੇਰੈਂਟਸ ਵੀ ਨਹੀਂ ਹੈਗੇ ਤੇ ਬੱਚੇ ਨੂੰ ਅਸੀਂ ਕਿੱਥੇ ਛੱਡ ਕੇ ਆਈਏ ਕਿ ਜਿੱਥੇ ਬੱਚੇ ਦੀ ਟੇਕ ਕੇਅਰ ਹੋਵੇ। ਸੋ ਇੱਥੇ ਸਰਕਾਰ ਨੇ ਚਲਾਏ ਹੋਏ ਆ ਡੇ ਕੇਅਰ। ਡੇ ਕੇਅਰ ਦੋ ਤਰ੍ਹਾਂ ਦੇ ਹੁੰਦੇ ਆ। ਇੱਕ ਤਾਂ ਡੇ ਕੇਅਰ ਹੁੰਦੇ ਆ ਜਿਵੇਂ ਡੇ ਕੇਅਰ ਸੈਂਟਰਸ ਬਣੇ ਹੋਏ ਆ ਨਾ, ਕਿ ਤੁਸੀਂ ਉੱਥੇ ਆਪਣੇ ਬੱਚੇ ਨੂੰ ਛੱਡ ਕੇ ਆ ਸਕਦੇ ਹੋ। ਉਹਨਾਂ ਦਾ ਟਾਈਮਿੰਗ ਹੁੰਦੀ ਆ, ਹਰੇਕ ਡੇ ਕੇਅਰ ਦੀ ਟਾਈਮਿੰਗ ਜਿਹੜੀ ਆ ਉਹ ਅੱਡ ਅੱਡ ਹੁੰਦੀ ਆ। ਸਵੇਰੇ 7 ਤੋਂ ਲੈ ਕੇ ਤੁਸੀਂ 6 ਵਜੇ ਤੱਕ ਆਪਣੇ ਬੱਚੇ ਨੂੰ ਉੱਥੇ ਛੱਡ ਕੇ ਆ ਸਕਦੇ ਹੋ। ਇੱਕ ਹੁੰਦੇ ਆ ਹੋਮ ਡੇ ਕੇਅਰ, ਕਿ ਘਰੋਂ ਹੀ ਡੇ ਕੇਅਰ ਜਿਹੜੇ ਆ ਉਹ ਚਲਾਏ ਜਾਂਦੇ ਆ। ਸੋ ਜਿਹੜੇ ਘਰੋਂ ਚਲਾਏ ਜਾਂਦੇ ਆ, ਉੱਥੇ ਐਡਮਿਸ਼ਨ ਤੁਹਾਨੂੰ ਥੋੜ੍ਹੀ ਜਿਹੀ ਸੌਖੀ ਮਿਲ ਜਾਂਦੀ ਆ, ਬਟ ਜਿਹੜੇ ਵੈਸੇ ਸੈਂਟਰਸ ਖੁੱਲ੍ਹੇ ਹੁੰਦੇ ਆ, ਉੱਥੇ ਅੱਜ ਕੱਲ੍ਹ ਵੇਟਿੰਗ ਟਾਈਮ ਬਹੁਤ ਬਹੁਤ ਜ਼ਿਆਦਾ ਚੱਲ ਰਿਹਾ ਵਾ। ਸੋ ਉੱਥੇ ਕੀ ਹੁੰਦਾ ਵਾ ਕਿ ਜਦੋਂ ਤੁਸੀਂ ਆਪਣੇ ਬੱਚੇ ਨੂੰ ਛੱਡ ਆਏ, ਤੁਹਾਡੇ 'ਤੇ ਹੁੰਦਾ ਵਾ ਕਿ ਤੁਸੀਂ 7 ਵਜੇ ਬੱਚੇ ਨੂੰ ਛੱਡ ਆਏ, ਜੇ ਤੁਹਾਡੀ ਜੋਬ 2 ਵਜੇ ਖਤਮ ਹੋਈ ਤਾਂ ਤੁਸੀਂ ਆਉਂਦੇ ਆਪਣੇ ਬੱਚੇ ਨੂੰ ਉੱਥੋਂ ਪਿਕ ਕਰ ਲੈਣਾ ਵਾ। ਬਹੁਤ ਸਾਰੇ ਡੇ ਕੇਅਰਸ ਇਹੋ ਜਿਹੇ ਵੀ ਆ ਜਿਹੜੇ ਖਾਣ ਪੀਣ ਦਾ ਫੂਡ ਵੀ ਬੱਚੇ ਨੂੰ ਉੱਥੇ ਪ੍ਰੋਵਾਈਡ ਕਰਵਾਉਂਦੇ ਆ, ਪਰ ਉਹਨਾਂ ਦਾ ਇੱਕ ਹੁੰਦਾ ਵਾ ਕਿ 6 ਵਜੇ ਜਿਵੇਂ ਡੇ ਕੇਅਰ ਬੰਦ ਹੁੰਦਾ ਵਾ, ਤੁਹਾਨੂੰ 6 ਵਜੇ ਬੱਚੇ ਨੂੰ ਪਿਕ ਕਰਨਾ ਪੈਂਦਾ ਵਾ। ਜੇ ਤੁਸੀਂ ਲੇਟ ਹੋ ਜਾਂਦੇ ਹੋ, ਫਿਰ ਤੁਹਾਨੂੰ ਫਾਈਨ ਪੈਂਦਾ ਵਾ। ਹੁਣ ਆਪਾਂ ਗੱਲਬਾਤ ਕਰਦੇ ਕਿ ਡੇ ਕੇਅਰ ਆਪਾਂ ਲੱਭਣੇ ਕਿਵੇਂ। ਅਲੱਗ-ਅਲੱਗ ਜਦੋਂ ਤੁਸੀਂ ਗੂਗਲ ਤੇ ਸਰਚ ਕਰੋਗੇ ਨਾ ਕਿ ਡੇ ਕੇਅਰ ਨੀਅਰ ਮੀ, ਸੋ ਬਹੁਤ ਸਾਰੇ ਡੇ ਕੇਅਰਸ ਦੀ ਲਿਸਟ ਤੁਹਾਡੇ ਸਾਹਮਣੇ ਆ ਜਾਊਗੀ। ਸੋ ਤੁਹਾਨੂੰ ਹਰੇਕ ਡੇ ਕੇਅਰ ਨੂੰ ਕਾਲ ਕਰਕੇ ਪੁੱਛਣਾ ਪਊਗਾ ਤੇ ਵੇਟਿੰਗ ਟਾਈਮ, ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਚੱਲ ਰਿਹਾ ਵਾ। ਜੇ ਤੁਸੀਂ ਆਪਣੇ ਬੱਚੇ ਨੂੰ ਸਪੋਜ਼ ਜਨਵਰੀ ਦੇ ਵਿੱਚ ਪਾਉਣਾ ਵਾ ਤਾਂ ਤੁਹਾਨੂੰ ਪ੍ਰੋਸੈਸ ਹੁਣੇ ਹੀ ਸਟਾਰਟ ਕਰਨਾ ਪਊਗਾ ਤੇ ਉਹਨਾਂ ਨਾਲ ਗੱਲਬਾਤ ਕਰਨੀ ਪਊਗੀ। ਈਵਨ ਆਲ ਜੇ ਤੁਸੀਂ ਇੰਡੀਆ ਤੋਂ ਵੀ ਹੈਗੇ ਹੋ, ਕਈ ਵਾਰ ਕੀ ਹੁੰਦਾ ਵਾ ਕਿ ਪੇਰੈਂਟਸ ਨੇ ਇੰਡੀਆ ਤੋਂ canada ਆਉਣਾ ਹੁੰਦਾ, ਕਈ ਡਾਇਰੈਕਟ PR ਦੇ ਥਰੂ ਆਉਂਦੇ ਆ ਤੇ ਉਹਨਾਂ ਦਾ ਬੱਚਾ ਹੁੰਦਾ ਵਾ, ਉੱਥੇ ਬੈਠੇ ਬੈਠੇ ਵੀ canada ਦੇ ਵਿੱਚ ਡੇ ਕੇਅਰ ਫਾਈਂਡ ਕਰ ਸਕਦੇ। ਜਸਟ ਤੁਸੀਂ ਗੂਗਲ ਸਰਚ ਕਰਨਾ ਵਾ ਤੇ ਡੇ ਕੇਅਰ ਵਾਲਿਆਂ ਨੂੰ ਈਮੇਲ ਕਰ ਦੇਣੀ ਆ। ਬਹੁਤ ਸਾਰੇ ਡੇ ਕੇਅਰਸ ਇਹੋ ਜਿਹੇ ਵੀ ਆ ਜਿਹੜੇ ਤੁਹਾਨੂੰ ਫੋਨ ਦੇ ਉੱਤੇ ਟੂਰ ਕਰਵਾ ਦਿੰਦੇ ਆ ਡੇ ਕੇਅਰ ਦਾ। ਸੋ ਅੱਗੇ ਆਪਾਂ ਗੱਲਬਾਤ ਕਰਦੇ ਹਾਂ ਕਿ ਇਹ ਡੇ ਕੇਅਰ ਦਾ ਆਪਾਂ ਨੂੰ ਕਿੰਨਾ ਮਹੀਨੇ ਦਾ ਜਿਹੜਾ ਵਾ ਉਹ ਫੀਸ ਪੇ ਕਰਨੀ ਪੈਂਦੀ ਹੈ, ਜਾਂ ਕੀ ਇਹ ਡੇ ਕੇਅਰ ਵੀ ਜਿਹੜੀ ਆ ਜਿਵੇਂ ਇੱਥੇ ਸਕੂਲਿੰਗ ਫ੍ਰੀ ਆ ਉਵੇਂ ਫ੍ਰੀ ਹੁੰਦੇ ਆ ਜਾਂ ਗਵਰਨਮੈਂਟ ਫੰਡਿੰਗ ਹੁੰਦੇ ਆ, ਕੀ ਪ੍ਰੋਸੈਸ ਆ। ਸੋ ਬਹੁਤ ਸਿਟੀਜ਼ ਦੇ ਵਿੱਚ ਐਵੇਂ ਆ, ਜਿਵੇਂ ਅਸੀਂ ਕਿਊਬੈਕ ਗਏ ਸੀਗੇ, ਸੋ ਕਿਊਬੈਕ ਦੇ ਵਿੱਚ ਕੀ ਆ ਕਿ $8 ਪਰ ਡੇ ਡੇ ਕੇਅਰ ਆ, ਕਿ ਤੁਸੀਂ $8 ਹੀ ਦਿਨ ਦੇ ਪੇ ਕਰਨੇ ਆ। ਓਂਟਾਰੀਓ ਦੇ ਵਿੱਚ ਵੀ ਇਹ ਚੀਜ਼ ਗਵਰਨਮੈਂਟ ਨੇ ਅਨਾਉਂਸ ਕੀਤੀ ਸੀਗੀ ਕਿ 2025 ਦੇ ਵਿੱਚ $10 ਜਿਹੜਾ ਵਾ ਪਰ ਡੇ ਹੋਊਗਾ day care, but right now day care ਜਿਹੜੇ ਆ ਬਹੁਤ ਜ਼ਿਆਦਾ ਕੋਸਟਲੀ ਆ। ਪਹਿਲਾਂ ਮੈਂ ਵੀ ਸੋਚਿਆ ਸੀਗਾ ਕਿ ਮੈਂ ਅਸੀਸ ਨੂੰ ਡੇ ਕੇਅਰ ਦੇ ਵਿੱਚ ਛੱਡ ਦੇਵਾਂ, ਕਿਉਂਕਿ ਇੱਦਾਂ ਹੁੰਦਾ ਵਾ ਕਿ ਡੇ ਕੇਅਰ ਦੇ ਵਿੱਚ ਬੱਚਾ ਬੱਚਿਆਂ ਨਾਲ ਬਹੁਤ ਕੁਝ ਸਿੱਖਦਾ ਵਾ। ਸੋ ਮੈਂ ਵੀ ਅਲੱਗ-ਅਲੱਗ ਡੇ ਕੇਅਰਸ ਨੂੰ ਕਾਲ ਕੀਤੀ ਸੀਗੀ, ਕਿਸੇ ਦੀ ਪਰ ਡੇ ਦੀ ਫੀਸ $65 ਸੀਗੀ। ਸੋ ਉਹੀ ਡਿਪੈਂਡ ਕਰਦਾ ਵਾ ਸਹੂਲਤਾਂ ਦੇ ਹਿਸਾਬ ਦੇ ਨਾਲ। ਤੇ ਜਿਵੇਂ ਆਪਾਂ ਇੰਡੀਆ ਦੇ ਵਿੱਚ ਕਹਿ ਦਿੰਦੇ ਕਿ ਜਿੰਨਾ ਵੱਡਾ ਨਾਮ ਆ ਓਨੀ ਜ਼ਿਆਦਾ ਸਕੂਲ ਦੀ ਫੀਸ ਹੁੰਦੀ ਆ, ਸੇਮ ਇੱਥੇ ਵੀ ਆ, ਪਰ ਆਪਾਂ ਨੂੰ ਸਰਕਾਰ ਡੇ ਕੇਅਰ ਸਬਸਿਡੀ ਦਿੰਦੀ ਆ। ਸੋ ਡੇ ਕੇਅਰ ਸਬਸਿਡੀ ਆਪਾਂ ਨੂੰ 50% ਜਿਹੜੀ ਆ ਉਹ ਮਿਲਦੀ ਆ, ਬਟ ਡਿਪੈਂਡ ਕਰਦਾ ਹੁੰਦਾ ਆਪਣੀ ਇਨਕਮ ਦੇ ਉੱਤੇ। ਸੋ ਇਹ ਡੇ ਕੇਅਰ ਸਬਸਿਡੀ ਲੈਣ ਦੇ ਲਈ ਵੀ ਸਰਕਾਰ ਨੇ ਕੁਝ ਰਿਕੁਆਇਰਮੈਂਟਸ ਰੱਖੀਆਂ ਹੋਈਆਂ ਵਾ। ਸੋ ਇਹਨਾਂ ਦੀ ਤੁਸੀਂ ਇੱਕ ਐਪਲੀਕੇਸ਼ਨ ਜਿਹੜੀ ਆ ਉਹ ਫਿਲ ਕਰਨੀ ਹੁੰਦੀ ਆ। ਜਦੋਂ ਤੁਸੀਂ ਐਪਲੀਕੇਸ਼ਨ ਫਿਲ ਕਰਦੇ ਹੋ, ਉਹਦੇ ਵਿੱਚ ਤੁਹਾਡਾ ਬੱਚਾ ਕਿਹੜੇ ਡੇ ਕੇਅਰ ਦੇ ਵਿੱਚ ਜਾ ਰਿਹਾ ਵਾ, ਤੁਸੀਂ ਉਹ ਸਾਰੀ ਇਨਫੋਰਮੇਸ਼ਨ ਫਿਲ ਕਰਨੀ ਹੁੰਦੀ ਆ। ਤੇ ਮਦਰ ਕਿਉਂ ਬੱਚੇ ਨੂੰ ਡੇ ਕੇਅਰ ਭੇਜਣਾ ਚਾਹੁੰਦੀ ਹੈ, ਕੀ ਮਦਰ ਵਰਕਿੰਗ ਆ ਜਾਂ ਕੀ ਮਦਰ ਕੋਈ ਸਕੂਲ ਅਟੈਂਡ ਕਰ ਰਹੀ ਆ ਤਾਂ ਡੇ ਕੇਅਰ ਦੇ ਵਿੱਚ ਬੱਚੇ ਨੂੰ ਛੱਡਣਾ ਚਾਹੁੰਦੀ ਆ, ਉਹ ਪ੍ਰੋਪਰ ਸਰਟੀਫਿਕੇਟ ਲੱਗਦਾ ਵਾ, ਦੋਨੋਂ ਪੇਰੈਂਟਸ ਦਾ ਨੋਟਿਸ ਆਫ ਅਸੈਸਮੈਂਟ ਲੱਗਦਾ ਵਾ, ਫਿਰ ਸਰਕਾਰ ਤੁਹਾਨੂੰ ਦੱਸਦੀ ਹੈ ਕਿ ਤੁਹਾਨੂੰ ਕਿੰਨੀ ਸਬਸਿਡੀ ਮਿਲੂਗੀ।
ਸੋ ਜੇ ਗਵਰਨਮੈਂਟ ਤੁਹਾਨੂੰ ਸਬਸਿਡੀ ਦੇ ਦਿੰਦੀ ਆ, ਫਿਰ ਡੇ ਕੇਅਰ ਜਿਹੜਾ ਵਾ ਉਹ ਤੁਹਾਨੂੰ ਚੀਪ ਪੈ ਜਾਂਦਾ ਵਾ। ਸੋ ਹੁਣ ਆਪਾਂ ਅਗਲੇ ਟੌਪਿਕ ਵੱਲ ਵਧਦੇ ਆ, ਜਿਹੜਾ ਹੈਗਾ ਵਾ ਕਿ ਜੇ ਤੁਸੀਂ canada ਦੇ ਵਿੱਚ ਟੈਂਪਰੇਰੀ ਸਟੇਟਸ ਤੇ ਹੈਗੇ ਹੋ, ਵਿਜ਼ਟਰ ਵੀਜ਼ੇ ਤੇ ਹੈਗੇ ਹੋ, ਤੁਹਾਡਾ ਬੱਚਾ ਕੈਨੇਡੀਅਨ ਬੋਰਨ ਆ, ਤੁਹਾਡਾ ਵੀਜ਼ਾ ਐਕਸਪਾਇਰ ਹੋ ਰਿਹਾ ਵਾ, ਤੇ ਕੀ ਬੱਚਾ ਇੰਡੀਆ ਚਲੇ ਆਊਗਾ?
ਸਭ ਤੋਂ ਜ਼ਿਆਦਾ ਪੁੱਛਿਆ ਜਾਣ ਵਾਲਾ ਕੁਐਸਚਨ, ਜੇ ਅਸੀਂ canada ਦੇ ਵਿੱਚ ਸਟੱਡੀ ਵੀਜ਼ੇ ਤੇ ਹਾਂ ਜਾਂ ਅਸੀਂ ਵਿਜ਼ਟਰ ਵੀਜ਼ੇ ਤੇ ਹਾਂ ਜਾਂ ਅਸੀਂ ਵਰਕ ਪਰਮਿਟ ਤੇ ਹਾਂ, ਕੀ ਜੇਕਰ ਅਸੀਂ ਆਪਣੇ ਬੱਚੇ ਨੂੰ canada ਦੇ ਵਿੱਚ ਜਨਮ ਦਿੰਦੇ ਆਂਗੇ, ਕੀ ਅਸੀਂ ਆਟੋਮੈਟਿਕਲੀ PR ਹੋ ਜਾਂਗੇ? ਬੱਚੇ ਨੂੰ canada ਦੇ ਵਿੱਚ ਜਨਮ ਦੇਣ ਦੇ ਨਾਲ ਮਾਂ ਪਿਓ ਨੂੰ ਕੀ ਬੈਨੀਫਿਟ ਮਿਲਦੇ ਆ? ਸੋ ਇਹਦਾ ਸਿੱਧਾ ਜਿਹਾ ਆਨਸਰ ਇਹੀ ਆ ਵੀ ਮਾਂ ਪਿਓ ਨੂੰ ਕੋਈ ਵੀ ਬੈਨੀਫਿਟ ਨਹੀਂ ਮਿਲਦਾ। ਸੋ ਇਹ ਦਿਮਾਗ ਦੇ ਵਿੱਚੋਂ ਕੱਢ ਦਿਓ ਵੀ ਤੁਸੀਂ canada ਆ ਕੇ ਜੇ ਬੱਚੇ ਨੂੰ ਜਨਮ ਦੇ ਤਾ ਤਾਂ ਤੁਹਾਨੂੰ ਕੋਈ ਬੈਨੀਫਿਟ ਹੋਊਗਾ। ਤੁਹਾਨੂੰ ਕੋਈ ਵੀ ਬੈਨੀਫਿਟ ਨਹੀਂ ਹੋਊਗਾ। ਹਾਂ, ਤੁਹਾਡਾ ਬੱਚਾ ਇੱਥੋਂ ਦਾ ਸਿਟੀਜ਼ਨ ਹੋ ਜਾਊਗਾ, ਪਰ ਬੱਚੇ ਨੂੰ ਚਾਈਲਡ ਟੈਕਸ ਬੈਨੀਫਿਟ ਇਹ ਸਾਰਾ ਕੁਝ ਤਾਂ ਹੀ ਲੱਗੂਗਾ ਜੇਕਰ ਤੁਹਾਨੂੰ ਇੱਥੇ ਵਰਕ ਪਰਮਿਟ ਮਿਲਿਆ ਹੋਇਆਗਾ, ਤੁਸੀਂ ਟੈਕਸ ਫਾਈਲ ਕਰਦੇ ਹੋ, ਤੁਸੀਂ ਟੈਂਪਰੇਰੀ ਸਟੇਟਸ ਤੇ ਤਾਂ ਹੈਗੇ ਹੋ, ਤੁਹਾਨੂੰ 18 ਮਹੀਨੇ ਇੱਥੇ ਹੋ ਗਏ ਆਗੇ, ਚਾਹੇ ਤੁਸੀਂ ਸਟੂਡੈਂਟ ਹੋਗੇ ਚਾਹੇ ਤੁਸੀਂ ਵਰਕ ਪਰਮਿਟ ਤੇ ਹੋ। ਪਰ ਜੇ ਹੈਗੇ ਹੋ ਵਿਜ਼ਟਰ, ਫਿਰ ਤੁਹਾਨੂੰ ਇਹ ਬੈਨੀਫਿਟ ਵੀ ਨਹੀਂ ਮਿਲਣਗੇ। ਸੋ ਇਹ ਗੱਲ ਤੁਹਾਡੀ ਹੋ ਗਈ ਹੈ ਕਲੀਅਰ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਅੱਜ ਦਾ ਟਾਈਮ ਚੱਲ ਰਿਹਾ, ਬਹੁਤ ਸਾਰੇ ਪੇਰੈਂਟਸ ਦੀਆਂ ਸਾਨੂੰ ਕਾਲਸ ਆਉਂਦੀਆਂ ਨੇ ਜਿਨ੍ਹਾਂ ਨੇ ਬੱਚੇ ਨੂੰ ਜਨਮ ਦੇਣਾਗਾ, ਆਪ ਮਦਰ ਵਰਕ ਪਰਮਿਟ ਤੇ ਆ, ਉਹਦਾ ਹਸਬੈਂਡ ਓਪਨ ਵਰਕ ਪਰਮਿਟ ਤੇ ਆ, PR ਦਾ ਕੁਝ ਪਤਾ ਨਹੀਂ ਕਿਉਂਕਿ ਰੂਲਸ ਬਹੁਤ ਚੇਂਜ ਹੋ ਗਏ ਆ, ਕੀ ਅਸੀਂ ਹੁਣ ਬੱਚੇ ਨੂੰ ਇੰਡੀਆ ਨਾਲ ਲੈ ਕੇ ਜਾ ਸਕਦੇ ਹਾਂ ਜਾਂ ਫਿਰ ਅਸੀਂ ਇੱਥੇ ਛੱਡ ਸਕਦੇ ਹਾਂ? ਸੋ ਇਹਦਾ ਆਨਸਰ ਆਪਾਂ ਤੁਹਾਨੂੰ ਦਿੰਦੇ ਹਾਂ। ਸੋ ਜਦੋਂ ਤੁਹਾਡਾ ਬੱਚਾ ਇੱਥੇ ਪੈਦਾ ਹੋ ਜਾਂਦਾ ਗਾ, ਉਸ ਤੋਂ ਬਾਅਦ ਜੇ ਤੁਹਾਡਾ ਸਟੇਟਸ ਟੈਂਪਰੇਰੀ ਰਹਿੰਦਾ ਗਾ ਜਾਂ ਤੁਸੀਂ ਆਊਟ ਆਫ ਸਟੇਟਸ ਹੋਣ ਵਾਲੇ ਹੋ ਤੇ ਤੁਹਾਨੂੰ ਬੈਕ ਹੋਮ ਵਾਪਸ ਜਾਣਾ ਪੈਂਦਾ, ਤਾਂ ਤੁਹਾਨੂੰ ਬੱਚੇ ਨੂੰ ਇੰਡੀਆ ਵਾਪਸ ਨਾਲ ਲੈ ਕੇ ਜਾਣਾ ਪਊਗਾ। ਜਾਂ ਫਿਰ ਜੇਕਰ ਇੱਥੇ ਤੁਸੀਂ ਆਪਣੇ ਬੱਚੇ ਦੀ ਕਸਟਡੀ ਕਿਸੇ ਨੂੰ ਦਿੰਦੇ ਹੋਗੇ ਤਾਂ ਫਿਰ ਤੁਹਾਡਾ ਬੱਚਾ ਇੱਥੇ ਸਟੇ ਕਰ ਸਕਦਾ, ਨਹੀਂ ਤੁਹਾਡੇ ਬੱਚੇ ਨੂੰ ਇੰਡੀਆ ਵਾਪਸ ਭੇਜਿਆ ਜਾਊਗਾ ਤੁਹਾਡੇ ਨਾਲ। ਪਰ ਇਹਦੇ ਨਾਲ ਇਹ ਨਹੀਂ ਹੈਗਾ ਕਿ ਬੱਚੇ ਦੀ ਜਿਹੜੀ ਸਿਟੀਜ਼ਨਸ਼ਿਪ ਆ ਉਹ ਕੈਂਸਲ ਹੋ ਜੂਗੀ। ਨਹੀਂ, ਬੱਚੇ ਦੀ ਸਿਟੀਜ਼ਨਸ਼ਿਪ ਕੈਂਸਲ ਨਹੀਂ ਹੋਊਗੀ, ਬੱਚੇ ਦਾ ਸਟੇਟਸ ਇੱਥੇ ਹੀ ਰਹੂਗਾ, ਬਟ ਬੱਚਾ ਇੱਥੇ ਆ ਸਕਦਾ ਜਦੋਂ 18 ਸਾਲ ਦਾ ਹੋ ਗਿਆ, ਉਸ ਤੋਂ ਬਾਅਦ ਇੱਥੇ ਆ ਸਕਦਾ ਜੇ ਮਾਂ ਪਿਓ ਦਾ ਸਟੇਟਸ ਨਹੀਂ ਬਣਦਾ ਗਾ। ਬਾਕੀ ਰਹੀ ਗੱਲ ਬੈਨੀਫਿਟਸ ਦੀ, ਬੈਨੀਫਿਟਸ ਮੈਂ ਤੁਹਾਨੂੰ ਪਹਿਲਾਂ ਹੀ ਦੱਸਤੇ ਹੈਗੇ ਵੀ ਜੇ ਤਾਂ ਤੁਸੀਂ ਵਰਕਿੰਗ ਹੈਗੇ ਹੋਗੇ ਤਾਂ ਉਹਨੂੰ ਬੈਨੀਫਿਟਸ ਮਿਲਦੇ ਨੇ, ਜਾਂ ਜੇ ਤੁਸੀਂ ਵਰਕਿੰਗ ਨਹੀਂ ਹੈਗੇ ਤਾਂ ਬੈਨੀਫਿਟਸ ਨਹੀਂ ਮਿਲਦੇ। ਸੋ ਜੇ ਕੋਈ ਸੋਚ ਰਿਹਾ ਵੀ ਅਸੀਂ ਬੱਚੇ ਦੇ ਨਾਲ canada ਆ ਕੇ ਜਾਂ ਬੱਚੇ ਨੂੰ ਜਨਮ ਦੇ ਕੇ ਸਾਨੂੰ ਕੋਈ ਬੈਨੀਫਿਟ ਹੋਊਗਾ, ਤਾਂ ਤੁਹਾਨੂੰ ਕੋਈ ਵੀ ਬੈਨੀਫਿਟ ਨਹੀਂ ਹੋਣ ਵਾਲਾ।
ਇੱਥੇ ਹੀ ਐਂਡ ਕਰ ਦੇ।
ਠੀਕ ਆ, ਹੋਰ ਕੀ ਮੈਂ ਮਾੜਾ ਮੋਟਾ ਬੋਲ ਸਕਦਾ? ਬਾਕੀ ਜਦੋਂ ਬੱਚਾ ਤੁਹਾਡਾ ਇੱਥੇ ਪੈਦਾ ਹੋ ਜਾਂਦਾ ਗਾ, ਜੇ ਤੁਸੀਂ ਟੈਂਪਰੇਰੀ ਵੀਜ਼ੇ ਤੇ ਹੈਗੇ ਹੋਗੇ ਤਾਂ ਜਿਹੜਾ ਬੱਚੇ ਦਾ ਖਰਚਾ ਗਾ ਉਹ ਤਾਂ ਸਾਰਾ ਕਵਰ ਹੋਊਗਾ, ਕਿਉਂਕਿ ਬੱਚੇ ਦਾ ਹੈਲਥ ਕਾਰਡ ਬਣ ਜਾਂਦਾ ਗਾ ਇੱਥੇ, ਤੇ ਉਹਦੀ ਤਾਂ ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ ਹੈਗੀ ਗੀ। ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਵੀ ਜੇਕਰ ਬੱਚਾ ਆਪਣਾ ਇੱਥੇ ਪੈਦਾ ਹੁੰਦਾ ਗਾ ਹਨਾ, ਤਾਂ ਉਹਦੇ ਜਿਹੜੇ ਮੈਂ ਕੀ ਬੋਲਣ ਲੱਗਿਆ ਸੀਗਾ,
ਉਹਦੀ ਮਾਂ ਦੇ ਖਰਚੇ, ਡਿਲੀਵਰੀ ਦੇ।
ਬਾਕੀ ਜੇ ਗੱਲ ਕਰੀਏ ਤੇ ਡਿਲੀਵਰੀ ਦੇ ਖਰਚੇ, ਉਹ ਅਸੀਂ ਆਲਰੇਡੀ ਪਹਿਲਾਂ ਵਾਲੀਆਂ ਵੀਡੀਓਜ਼ ਦੇ ਵਿੱਚ ਵੀ ਦੱਸਿਆ ਹੋਇਆਗਾ ਵੀ ਉਹ ਖਰਚੇ ਤੁਹਾਨੂੰ ਪੇ ਕਰਨੇ ਪੈਂਦੇ ਹੈਗੇ। ਉਸ ਤੋਂ ਇਲਾਵਾ ਬੱਚੇ ਨੂੰ ਜਿਹੜੇ ਚਾਈਲਡ ਟੈਕਸ ਬੈਨੀਫਿਟ ਮਿਲਦੇ ਆ, ਉਹ ਡਿਪੈਂਡ ਕਰਦਾ ਤੁਸੀਂ ਕਿਹੜੀ ਪ੍ਰੋਵਿੰਸ ਦੇ ਵਿੱਚ ਰਹਿੰਦੇ ਹੋਗੇ। ਜੇ ਤੁਸੀਂ ਨੋਵਾ ਸਕੋਸ਼ੀਆ 'ਚ ਰਹਿੰਦੇ ਹੋ, ਤੁਹਾਨੂੰ ਐਕਸਟਰਾ ਚਾਈਲਡ ਟੈਕਸ ਬੈਨੀਫਿਟ ਮਿਲਦੇ ਆ, ਡਿਪੈਂਡ ਕਰਦਾ ਜੇ ਤੁਸੀਂ ਲੋ ਇਨਕਮ ਦੇ ਵਿੱਚ ਆਉਣੇ ਹੋਗੇ। ਸੇਮ ਜੇਕਰ ਤੁਸੀਂ ਕਿਊਬੈਕ ਦੇ ਵਿੱਚ ਰਹਿੰਦੇ ਹੋਗੇ ਤਾਂ ਉੱਥੋਂ ਦੀ ਗੌਰਮੈਂਟ ਵੀ ਤੁਹਾਨੂੰ ਐਕਸਟਰਾ ਚਾਈਲਡ ਟੈਕਸ ਬੈਨੀਫਿਟ ਦਿੰਦੀ ਆ। ਓਂਟਾਰੀਓ 'ਚ ਰਹਿੰਦੇ ਹੋਗੇ ਤਾਂ ਤੁਹਾਡੀ ਇਨਕਮ 'ਤੇ ਡਿਪੈਂਡ ਹੁੰਦਾ। ਸੋ ਇਹ ਸਾਰੇ ਬੈਨੀਫਿਟਸ ਤੁਹਾਡੀ ਇਨਕਮ 'ਤੇ ਡਿਪੈਂਡ ਕਰਦੇ ਆ ਜੇ ਤੁਸੀਂ ਲੋ ਇਨਕਮ ਦੇ ਵਿੱਚ ਆਉਣੇ ਹੋਗੇ।
ਇਹਦੇ 'ਚ OCI ਦਾ ਕਰਦੇ ਕਿ ਜੇ ਬੱਚੇ ਨੂੰ ਤੁਹਾਡੇ ਨਾਲ ਜਾਣਾ ਪੈਂਦਾ, OCI ਉਹਦੇ ਕੋਲੇ ਲਾਈਫ ਟਾਈਮ ਦਾ ਵੀਜ਼ਾ।
ਉਸ ਤੋਂ ਇਲਾਵਾ ਹੋਰ ਬਹੁਤ ਸਾਰੇ ਕੁਐਸਚਨ ਆਗੇ ਜਿਹੜੇ ਮਾਂ ਪਿਓ ਸਾਨੂੰ ਅਕਸਰ ਪੁੱਛਦੇ ਨੇਗੇ ਕਿ ਬੱਚੇ ਨੂੰ ਅਸੀਂ ਈ ਵੀਜ਼ਾ ਲੈ ਕੇ ਇੰਡੀਆ ਲੈ ਕੇ ਜਾਈਏ, OCI 'ਤੇ ਲੈ ਕੇ ਜਾਈਏ। ਸੋ ਜਿਹੜਾ OCI ਹੁੰਦਾ ਗਾ, ਉਹ ਇੱਕ ਕਾਈਂਡ ਆਫ ਪਾਸਪੋਰਟ ਬਣ ਜਾਂਦਾ ਬੱਚੇ ਦਾ, ਜਿਹਦੇ 'ਤੇ ਬੱਚਾ ਇੰਡੀਆ ਟਰੈਵਲ ਕਰ ਸਕਦਾ, ਜਿੰਨਾ ਟਾਈਮ ਬੱਚਾ ਚਾਹੇ ਉਹ ਉੱਥੇ ਰਹਿ ਸਕਦਾ। ਫਿਰ ਅੱਗੇ ਜਾ ਕੇ ਕੁਐਸਚਨ ਆਉਂਦਾ ਗਾ ਵੀ OCI card ਨੂੰ ਸਾਨੂੰ ਅਪਡੇਟ ਕਰਨਾ ਪੈਂਦਾ, 5 ਸਾਲਾਂ ਦਾ ਹੁੰਦਾ, ਇੱਦਾਂ ਹੁੰਦਾ, ਉੱਦਾਂ ਹੁੰਦਾ। ਸੋ ਜਿਹੜਾ OCI ਹੁੰਦਾ, ਉਹਦੇ ਵਿੱਚ ਕੀ ਆ ਕਿ ਬੱਚੇ ਦਾ ਜਿਹੜਾ ਪਾਸਪੋਰਟ ਹੁੰਦਾ, ਪਹਿਲਾ ਸਟਾਰਟਿੰਗ ਪਾਸਪੋਰਟ ਉਹ 5 ਸਾਲ ਦਾ ਬਣਦਾ ਹੁੰਦਾ। ਸੋ ਉਹ ਪਾਸਪੋਰਟ ਜਦੋਂ ਤੁਸੀਂ ਰੀਨਿਊ ਕਰਦੇ ਹੋਗੇ ਤਾਂ ਉਹ ਪਾਸਪੋਰਟ ਨੂੰ ਤੁਹਾਨੂੰ OCI ਦੇ ਵਿੱਚ ਅਪਡੇਟ ਕਰਨਾ ਪੈਂਦਾ, ਨਾ ਕਿ ਕੋਈ ਨਵਾਂ OCI card ਬਣਾਉਣਾ ਪੈਂਦਾ ਗਾ। ਸੋ OCI ਦੀ ਵੈਲਿਡਿਟੀ ਲਾਈਫ ਟਾਈਮ ਹੁੰਦੀ ਹੈਗੀ। ਇਸ ਤੋਂ ਇਲਾਵਾ ਕੁਐਸਚਨ ਹੁੰਦਾ ਗਾ ਵੀ ਜੇ ਸਾਡਾ ਬੱਚਾ ਇੰਡੀਆ ਚਲਾ ਜਾਂਦਾ ਗਾ ਤਾਂ ਜਿਹੜੇ ਚਾਈਲਡ ਟੈਕਸ ਬੈਨੀਫਿਟ ਹੈਗੇ ਉਹ ਬੰਦ ਹੋ ਜਾਣਗੇ ਜਾਂ ਚੱਲਣਗੇ? ਸੋ ਜੇ ਤਾਂ ਤੁਸੀਂ ਸ਼ੋਰਟ ਟਰਮ ਦੇ ਲਈ ਜਾ ਰਹੇ ਹੋ, ਸਪੋਜ਼ ਤੁਸੀਂ 6 ਮਹੀਨਿਆਂ ਲਈ, 8 ਮਹੀਨੇ ਲਈ ਜਾਂਦੇ ਹੋਗੇ, ਤਾਂ ਚਾਈਲਡ ਟੈਕਸ ਬੈਨੀਫਿਟ ਬੰਦ ਨਹੀਂ ਹੁੰਦੇ। ਜੇ ਤੁਹਾਡੀ ਇੱਦਾਂ ਦੀ ਪਲੈਨਿੰਗ ਹੈਗੀ ਹੈ ਕਿ ਬੱਚੇ ਨੂੰ ਅਸੀਂ ਲੌਂਗ ਟਰਮ ਇੰਡੀਆ ਸਟੇ ਕਰਨਾ ਗਾ ਜਾਂ ਤੁਸੀਂ ਵੀ ਨਾਲ ਇੰਡੀਆ ਲੌਂਗ ਟਰਮ ਸਟੇ ਕਰਨਾ, ਹਾਂਜੀ, ਫਿਰ ਤੁਹਾਨੂੰ ਇਨਫੋਰਮ ਕਰਕੇ ਜਾਣਾ ਪਊਗਾ ਕਿ ਅਸੀਂ ਲੌਂਗ ਟਰਮ ਸਟੇ ਕਰਨਾ। ਫਿਰ ਉਸ ਤੋਂ ਬਾਅਦ ਡਿਪੈਂਡ ਕਰਦਾ CRA ਦੇ ਡਿਸੀਜਨ 'ਤੇ, ਉਹਨਾਂ ਦੇ ਕੁਐਸਚਨ 'ਤੇ ਜਿਹੜੇ ਤੁਹਾਨੂੰ ਪੁੱਛਣਗੇ। ਉਸ ਤੋਂ ਬਾਅਦ ਪਤਾ ਲੱਗੂਗਾ ਕਿ ਤੁਹਾਡੇ ਜਿਹੜੇ ਬੈਨੀਫਿਟਸ ਆ ਬੱਚੇ ਦੇ ਉਹ ਬੰਦ ਹੋਣਗੇ ਜਾਂ ਚੱਲਣਗੇ। ਇੱਕ ਮੇਨ ਕੁਐਸਚਨ ਅੱਜ ਕੱਲ੍ਹ ਇਹ ਵੀ ਪੁੱਛਿਆ ਜਾਂਦਾ ਵੀ ਜਿਵੇਂ ਅਸੀਂ ਮੈਟਰਨਿਟੀ ਦੀਆਂ ਐਪਲੀਕੇਸ਼ਨਸ ਕਰਦੇ ਹਾਂ ਕਿ ਮਦਰ ਇੰਡੀਆ ਜਾ ਰਹੀ ਹੈਗੀ, ਮਦਰ ਦੀ ਬੈਨੀਫਿਟਸ ਜਿਹੜੇ ਹੈਗੇ ਉਹ ਚੱਲਦੇ ਰਹਿਣਗੇ ਜਾਂ ਬੰਦ ਹੋ ਜਾਣਗੇ ਮੈਟਰਨਿਟੀ ਦੇ? ਸੋ ਮਦਰ ਦੇ ਜਿਹੜੇ ਬੈਨੀਫਿਟਸ ਆ ਉਹ ਚੱਲਦੇ ਰਹਿਣਗੇ, ਚਾਹੇ ਤੁਸੀਂ ਇੰਡੀਆ 2 ਮਹੀਨੇ ਰਹੋ, 6 ਮਹੀਨੇ ਰਹੋ ਜਾਂ ਪੂਰਾ ਸਾਲ ਰਹਿ ਕੇ ਆਵੋ। ਸੋ ਉਹਦੇ ਵਿੱਚ ਕਦੇ ਵੀ ਕੋਈ ਦਿੱਕਤ ਨਹੀਂ ਆਊਗੀ। ਸੋ ਮੈਨੂੰ ਲੱਗਦਾ ਅੱਜ ਵਾਲੀ ਵੀਡੀਓ ਦੇ ਵਿੱਚ ਅਸੀਂ ਬਹੁਤ ਸਾਰੇ ਸਵਾਲਾਂ ਦੇ ਜਵਾਬ ਦੇ ਚੁੱਕੇ ਆਂਗੇ, ਪਰ ਵਾਰ-ਵਾਰ ਸਾਨੂੰ ਬਹੁਤ ਸਾਰੇ ਸੇਮ ਕੁਐਸਚਨ ਹੀ ਪੁੱਛੇ ਜਾਂਦੇ ਹੈਗੇ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਬਾਕੀ ਤੁਸੀਂ ਆਪਣੇ ਕਮੈਂਟ ਲੀਵ ਕਰ ਸਕਦੇ ਹੋਗੇ, ਜੇ ਕਿਸੇ ਵੀ ਹੋਰ ਚੀਜ਼ ਬਾਰੇ ਤੁਸੀਂ ਜਾਣਨਾ ਚਾਹੁੰਦੇ ਹੋਗੇ ਤਾਂ ਆਪਾਂ ਉਸ ਤੇ ਵੀ ਅੱਗੇ ਨੈਕਸਟ ਵੀਡੀਓ ਜਿਹੜੀ ਹੈਗੀ ਅਪਲੋਡ ਕਰ ਸਕਦੇ ਹਾਂਗੇ। ਜਲਦੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।